ਤੇ ਪਰਿਵਾਰਾਂ ਨਾਲ ਬਹੁਤ ਜੁੜਿਆ ਹੋਇਆ ਮੁੱਦਾ। ਅਸੀਂ ਖੁਦ ਇਸ ਮੁੱਦੇ ਦੇ ਸ਼ਿਕਾਰ ਵੀ ਹੈਗੇ ਹਾਂ, ਜਿਵੇਂ ਭਾਈ ਸਾਹਿਬ ਕਹਿ ਰਹੇ ਸੀ, ਗੱਲ ਕਰ ਰਹੇ ਸੀਗੇ। ਤੇ ਮੇਰੇ ਹਿਸਾਬ ਨਾਲ ਜੇ ਆਪਾਂ ਹਲਾਉਣਾ, ਇਸ ਸਮੇਂ ਮੁੱਖ ਮੰਗ ਹੈ ਚੀਜ਼ ਦੀ, ਕਿਉਂਕਿ ਸਭ ਤੋਂ ਪਹਿਲਾਂ ਆਗਾਜ਼ ਇਹਦਾ ਆਸਟ੍ਰੇਲੀਆ ਨੇ ਕਰਤਾ। ਲੈ ਲਓ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੋਫੈਸਰ MP Singh, chemistry ਗੁਰੂ। ਅੱਜ ਦਾ ਜਿਹੜਾ ਮੁੱਖ ਮੁੱਦਾ ਹੈਗਾ ਜੀ, ਉਹ ਬੱਚਿਆਂ ਦੇ ਵਿੱਚ ਜਿਹੜੀ ਮੋਬਾਈਲ ਦੀ ਲਤ ਵੱਧ ਰਹੀ ਹੈ, ਉਹਨੂੰ ਨੱਥ ਪਾਉਣ ਲਈ ਹੈਗਾ। ਜਿਵੇਂ ਕਿ ਆਸਟ੍ਰੇਲੀਆ ਨੇ ਇੱਕ ਬੜਾ ਵਧੀਆ ਸਟਾਰਟ ਕੀਤਾ ਕਿ ਉੱਥੇ ਜਿੰਨੇ ਵੀ 115 ਮੈਂਬਰ ਸੀਗੇ, ਉਹਨਾਂ ਨੇ ਆਪਣੀ ਲੋਕ ਸਭਾ ਦੇ ਵਿੱਚ ਆਪਣਾ ਇੱਕ ਬਿੱਲ ਲੈ ਕੇ ਆਂਦਾ ਮੋਬਾਈਲ ਦੇ ਖਿਲਾਫ ਕਿ 16 ਸਾਲ ਦੇ, 18 ਸਾਲ ਦੇ ਥੱਲੇ ਤੋਂ ਬੱਚਾ ਮੋਬਾਈਲ ਦੇ ਉੱਤੇ ਸਮਾਰਟਫੋਨ ਪਲੱਸ ਉਹਦਾ ਕੋਈ ਵੀ ਅਕਾਊਂਟ ਇੰਸਟਾਗ੍ਰਾਮ ਵਗੈਰਾ ਤੇ ਨਹੀਂ ਬਣੇਗਾ। ਇੱਕ ਥਰਡ ਪਾਰਟੀ ਉਹਨਾਂ ਨੇ ਰੱਖ ਲਿਆ ਕਿ ਉਹ ਆਡਿਟ ਵੀ ਕਰਿਆ ਕਰੇਗੀ। ਤੋ ਮੈਂ ਇਹੀ ਸੇਮ ਰੂਲ ਚਾਹੁੰਦਾ ਕਿ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਰੂਲ ਲੱਗਣਾ ਚਾਹੀਦਾ, ਪੰਜਾਬ ਤੋਂ ਸ਼ੁਰੂਆਤ ਹੋ ਜਾਵੇ ਇਹਦੀ, ਤਾਂ ਕਿ ਸਾਡੇ ਬੱਚੇ ਜਿਹੜੇ ਅੱਜ ਕੀ ਮੋਬਾਈਲਾਂ ਨੂੰ ਇੱਕ ਡਰੱਗ ਦੀ ਤਰ੍ਹਾਂ ਯੂਜ਼ ਕਰ ਰਹੇ ਆ, ਉਹਨਾਂ ਦੀ ਲਤ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਕੂਲਾਂ ਨੂੰ ਅਪੀਲ ਕਰਾਂਗਾ, ਆਪਾਂ ਜਿਹੜੀਆਂ ਡੈਰੀਆਂ ਲਾਈਆਂ, ਉਹਦਾ ਕੰਮ ਪਹਿਲੇ ਨੰਬਰ ਤੇ ਸ਼ੁਰੂ ਕਰੀਏ, ਨਾ ਕਿ ਅਸੀਂ ਮੋਬਾਈਲਾਂ ਥਰੂ ਹੋਮਵਰਕ ਭੇਜੀਏ। ਆਪਾਂ ਬੱਚਿਆਂ ਨੂੰ ਐਡਿਕਸ਼ਨ ਛੁਡਾਣੀ ਹੈ ਇਹਦੀ, ਠੀਕ ਹੈ ਜੀ। ਇਹ ਸਭ ਲਈ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕੋਚਿੰਗ ਫੈਡਰੇਸ਼ਨ ਵੱਲੋਂ, ਸਾਰੀ ਟੀਮ ਨੇ, ਪ੍ਰੋਫੈਸਰ ਜਸਪ੍ਰੀਤ, ਸੰਜੀਵ ਅਗਰਵਾਲ ਜੀ, ਰੌਤਮ ਜੀ ਔਰ ਰਿੰਮੀ ਮੈਡਮ।
ਤੁਸੀਂ ਇਹ ਨਹੀਂ ਚਾਹੋਗੇ ਕਿ ਜਿਹੜੇ ਇਹਦੇ ਚ ਅਨਯੂਜ਼ੁਅਲ ਜਾਂ ਅਨਸੋਸ਼ਲ ਜਿਹੜੇ ਆ ਰਹੇ ਆ, ਐਲੀਮੈਂਟਸ ਆ ਰਹੇ ਆ, ਉਹਨਾਂ ਨੂੰ ਪਿੱਛੋਂ ਬੈਨ ਕਰਤਾ ਜਾਵੇ ਜਾਂ ਉਹਨਾਂ ਤੇ ਜੁਰਮਾਨਾ ਲਗਾਇਆ ਜਾਵੇ?
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖੋ, ਤੁਸੀਂ ਇੰਸਟਾਗ੍ਰਾਮ ਤਾਂ ਖੋਲੋ, ਬਹੁਤ ਜ਼ਿਆਦਾ ਵਲਗੈਰਿਟੀ ਹੈਗੀ ਇੰਸਟਾਗ੍ਰਾਮ ਤੇ। ਜਿੱਦਾਂ ਹੀ ਅਸੀਂ ਸਕਰੋਲ ਕਰਦੇ ਹਾਂ, ਕੋਈ ਵੀ ਬੱਚਾ ਅੱਜ 13 ਸਾਲ ਦਾ ਬੱਚਾ ਸਕਰੋਲ ਕਰਦਾ, ਉਹ ਚੀਜ਼ਾਂ ਦੇਖ ਰਿਹਾ ਜਿਹੜੀ ਉਹਨੂੰ ਦੇਖਣ ਦੀ ਲੋੜ ਨਹੀਂ ਹੈਗੀ। ਇਹ ਸਾਰੇ ਕੰਟੈਂਟ ਉੱਤੇ ਸਰਕਾਰ ਨੂੰ ਬੈਨ ਲਾਉਣਾ ਚਾਹੀਦਾ ਕਿ ਅਸੀਂ ਟ੍ਰੈਡੀਸ਼ਨਲ ਜਿਵੇਂ ਵੇ ਆ ਸਾਡਾ ਬੱਚੇ ਨਾਲ ਟੀਚਿੰਗ ਦਾ ਜਾਂ ਟ੍ਰੈਡੀਸ਼ਨਲ ਵੇ ਜਿੱਦਾਂ ਬੱਚੇ ਘਰਾਂ 'ਚ ਰਹਿ ਰਹੇ ਨੇ, ਉਹ ਟ੍ਰੈਡੀਸ਼ਨਲ ਵੇ ਹੀ ਸਾਡਾ ਕਾਮਯਾਬ ਹੈਗਾ। ਜਿੰਨਾ ਬੈਡ ਕੰਟੈਂਟ ਆ, ਉਹਨੂੰ ਰਿਮੂਵ ਕਰਨਾ ਚਾਹੀਦਾ। ਕੋਈ ਵੀ ਇੱਦਾਂ ਦਾ ਹੈਕ ਨਹੀਂ ਹੋਣਾ ਚਾਹੀਦਾ ਕਿ ਬੱਚਾ ਉਹਨੂੰ ਖੋਲ੍ਹ ਕੇ ਦੇਖ ਸਕੇ। ਇਹ ਤੋਂ ਵੱਧ ਤੋਂ ਵੱਧ ਸਖਤੀ ਹੋਣੀ ਚਾਹੀਦੀ ਹੈ।
ਤਾਂ ਕਿ ਸਾਡੇ ਸਮਾਜ ਦੀ ਜਿਹੜਾ ਸੁਧਾਰ ਹੋ ਸਕੇ।
ਬਿਲਕੁਲ ਜੀ।
ਸਰ, ਇੱਦਾਂ ਲੱਗਦਾ ਕਿ ਏਜ ਲਿਮਿਟ ਵੀ ਹੋਣੀ ਚਾਹੀਦੀ ਹੈ, ਜਦੋਂ ਮੋਬਾਈਲ ਖਰੀਦਣਾ ਕੋਈ ਏਜ ਲਿਮਿਟ ਰੱਖਣੀ ਚਾਹੀਦੀ ਜਿਸ ਨਾਲ ਕੋਈ ਵੀ ਚੀਜ਼।
ਸਰ, ਬਿਲਕੁਲ, ਉਹੀ ਮੈਂ ਕਹਿ ਰਿਹਾ, ਇੱਕ ਥਰਡ ਪਾਰਟੀ ਆਡਿਟ ਹੋਣਾ ਚਾਹੀਦਾ। ਜਿਵੇਂ ਕਿ ਇਹਨਾਂ ਨੇ ਆਸਟ੍ਰੇਲੀਆ 'ਚ ਕੀ ਕੀਤਾ ਹੈਗਾ, ਇਹਨਾਂ ਨੇ ਕੰਪਲਸਰੀ ਕਰਤਾ ਪੇਰੈਂਟ ਦੀ ਪਰਮਿਸ਼ਨ, ਠੀਕ ਹੈ ਜੀ। ਅਬ ਅਦਰਵਾਈਜ਼ ਤਾਂ ਉਹਨਾਂ ਨੇ ਬੈਨ ਹੀ ਕਰਤਾ 16 ਸਾਲ ਤੱਕ ਤਾਂ, 16 ਸਾਲ ਤੱਕ ਤਾਂ ਬੈਨ ਕਰਤਾ। 17 ਸਾਲ ਦਾ ਬੱਚਾ ਜੋ ਉੱਥੇ ਲਏਗਾ, ਪੇਰੈਂਟ ਦੀ ਇੱਕ ਰਿਟਨ ਪਰਮਿਸ਼ਨ ਲੈਣੀ ਪਊਗੀ ਜੀ ਉੱਥੇ। ਇੱਥੇ ਮੈਂ ਵੀ ਇਹੀ ਚਾਹੁੰਦਾ ਕਿ ਇਦਾਂ ਹੀ ਇੱਕ ਕਲੌਜ਼ ਬਣਾ ਦਿੱਤਾ ਜਾਵੇ ਕਿ ਪੇਰੈਂਟ ਦਾ ਆਧਾਰ ਕਾਰਡ, ਫਾਦਰ ਦਾ ਸਪੈਸ਼ਲੀ, ਉਹ ਆਧਾਰ ਕਾਰਡ ਲੱਗੇਗਾ ਤੇ ਬੱਚਾ ਅਕਾਊਂਟ ਬਣਾ ਸਕਦਾ, ਨਹੀਂ ਤੇ ਨਹੀਂ ਬਣਾ ਸਕਦਾ। ਤਾਂ ਕੋਈ ਦੇਖੋ, ਪੇਰੈਂਟਸ ਨੂੰ ਪਤਾ ਹੀ ਨਹੀਂ ਬੱਚੇ ਅਕਾਊਂਟ ਬਣਾ ਕੇ ਬੈਠੇ ਨੇ, ਬੱਚੇ ਯੂਜ਼ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ, ਗਲਤ ਗੱਲ ਹੈਗੀ ਸਰ।
ਇੱਕ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਗਰੁੱਪ ਚੱਲਦੇ ਪਏ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਜਿਹੜੇ?
ਬਹੁਤ ਵਧੀਆ ਸਵਾਲ ਹੈ ਜੀ। ਮੈਂ ਕਹਿਣਾ ਚਾਹੂੰਗਾ, ਤੁਹਾਡਾ ਇਨਫੋਰਮੇਸ਼ਨ ਦਾ ਵੇ ਜਿਹੜਾ ਡੈਰੀ ਨੂੰ ਯੂਜ਼ ਕੀਤਾ ਜਾਵੇ, ਠੀਕ ਹੈ ਜੀ, ਜਾਂ ਤੁਸੀਂ ਹੋਰ ਕੋਈ ਮਾਧਿਅਮ ਯੂਜ਼ ਕਰ ਲਓ, ਜਾਂ ਤੁਸੀਂ ਪੇਰੈਂਟਸ ਮੀਟ ਕਰਕੇ ਪੇਰੈਂਟਸ ਨੂੰ ਸਮਝਾਇਆ ਜਾਵੇ ਕਿ ਇਹ ਮੋਬਾਈਲ ਜਿਹੜੇ ਆ, ਇਹਦਾ ਦੁਸ਼ਪ੍ਰਭਾਵ ਬੱਚਿਆਂ ਤੇ ਬਹੁਤ ਜ਼ਿਆਦਾ ਹੈ, ਆਪਾਂ ਇਹਦੀ ਲਿਮਿਟੇਸ਼ਨ ਕਰਨੀ, ਇਹਨੂੰ ਘੱਟ ਤੋਂ ਘੱਟ ਕਰਨਾ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਕਾਨਫਰੰਸ ਕੀਤੀ, ਇਸ ਤਰ੍ਹਾਂ ਦੇ ਕੋਈ ਸੈਮੀਨਾਰ ਵੀ ਕਰੋਗੇ ਸਕੂਲਾਂ 'ਚ ਜਾ ਕੇ?
Definitely we'll try that. We have started from you people ਕਿ ਤੁਹਾਡੇ ਤੋਂ ਸਾਨੂੰ ਬਹੁਤ ਉਮੀਦ ਹੁੰਦੀ ਹੈ ਕਿ ਤੁਹਾਡੇ ਤੋਂ ਇੱਕ ਮੈਸੇਜ ਚੱਲ ਜਾਂਦਾ ਸਮਾਜ ਦੇ ਵਿੱਚ। ਜਦੋਂ ਮੈਸੇਜ ਆਏਗਾ, ਸਾਨੂੰ ਕਾਫੀ ਪ੍ਰਫੁੱਲਤਾ ਮਿਲੇਗੀ ਤੇ ਆਪਾਂ ਡੈਫੀਨੇਟਲੀ ਕੰਮ ਕਰਦੇ ਰਹਾਂਗੇ।
ਠੀਕ।
ਧੰਨਵਾਦ।